ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਮਿਰਚਾਂ ਦਾ ਅਚਾਰ, ਹਰੀਆਂ ਮਿਰਚਾਂ ਦਾ ਅਚਾਰ। ਤੇ ਤੁਸੀਂ ਜਿੰਨਾ ਟਾਈਮ ਮਰਜ਼ੀ ਇਸ ਅਚਾਰ ਨੂੰ ਰੱਖ ਲਿਓ, ਕਦੇ ਵੀ ਜਿਹੜਾ ਤੁਹਾਡਾ ਅਚਾਰ ਆ ਖਰਾਬ ਨਹੀਂ ਹੋਣਾ। ਤੁਸੀਂ ਦੇਖ ਲਓ ਕਿੰਨਾ ਵਧੀਆ ਆਪਣਾ ਅਚਾਰ ਬਣਿਆ। ਤੇ ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੋਣਾ ਵੀ ਆਪਾਂ ਲਾਲ ਮਿਰਚ ਦਾ ਅਚਾਰ ਵਰਤਦੇ ਹਾਂ, ਹਰੀ ਮਿਰਚ ਦਾ ਅਚਾਰ ਵਰਤਦੇ ਹਾਂ। ਉਦੋਂ ਕਾਫੀ ਸਾਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਸੀ ਵੀ ਤੁਸੀਂ ਰੈਸਪੀ ਦਿਓ। ਸੌਰੀ ਜੀ, ਪਹਿਲਾਂ ਤਾਂ ਉਦੋਂ ਮੈਂ ਰੈਸਪੀ ਨਹੀਂ ਦੇ ਸਕੀ। ਤੇ ਅੱਜ ਆਪਾਂ ਉਹ ਰੈਸਪੀ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਏ ਹਾਂ, ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਕਈ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਹੱਥ ਦਾ ਅਚਾਰ ਖਰਾਬ ਹੋ ਜਾਂਦਾ, ਤਾਂ ਇਹ ਵੀਡੀਓ ਉਹਨਾਂ ਵਾਸਤੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਲਓ ਜੀ, ਇਹ 1.5 ਕਿਲੋ ਮਿਰਚਾਂ ਲਈਆਂ ਨੇ, ਚੰਗੀ ਤਰ੍ਹਾਂ ਧੋ ਕੇ ਆਪਾਂ ਇਹਨਾਂ ਨੂੰ ਸੁਕਾ ਲੈਣਾ। ਸਭ ਤੋਂ ਵੱਡੀ ਗਲਤੀ ਭੈਣਾਂ ਕੀ ਕਰਦੀਆਂ ਨੇ ਵੀ ਮਿਰਚਾਂ ਨੂੰ ਧੁੱਪੇ ਸੁਕਾ ਲੈਂਦੀਆਂ ਨੇ, ਉਹਦੇ ਨਾਲ ਇਹ ਕੀ ਹੋ ਜਾਂਦੀਆਂ ਨੇ, ਗਰਮ ਹੋ ਜਾਂਦੀਆਂ ਨੇ ਤੇ ਇੱਕੋ ਪੋਲਾਪਣ ਜਿਹਾ ਆ ਜਾਂਦਾ ਇਹਨਾਂ ਦੇ ਵਿੱਚ। ਉਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਵੀ ਸਾਡਾ ਜਿਹੜਾ ਅਚਾਰ ਆ ਖਰਾਬ ਹੁੰਦਾ। ਦੂਜਾ ਕਾਰਨ ਹੁੰਦਾ ਵੀ ਕਦੇ ਵੀ ਆਪਾਂ ਅਚਾਰ ਦੇ ਵਿੱਚ ਕੱਚੀ ਮਿਰਚ ਨਹੀਂ ਪਾਉਣੀ। ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਮੈਂ ਦੋ ਵੱਡੀਆਂ ਮਿਰਚਾਂ ਲਈਆਂ ਸੀ ਜਿਹੜੀਆਂ ਉਹ ਪੱਕੀਆਂ ਸੀ ਤੇ ਇੱਕ ਕੱਚੀ ਮਿਰਚ ਸੀ। ਕੱਚੀ ਮਿਰਚ ਨੂੰ ਹਮੇਸ਼ਾ ਕੱਢ ਦੇਣਾ ਤੇ ਕਦੇ ਵੀ ਅਚਾਰ ਦੇ ਵਿੱਚ ਆਪਾਂ ਉਹ ਮਿਰਚ ਨਹੀਂ ਪਾਉਣੀ ਜਿਹਦੀ ਪਹਿਲਾਂ ਤੋਂ ਡੰਡੀ ਟੁੱਟੀ ਹੋਈ ਹੋਵੇ, ਕਿਉਂਕਿ ਜਦੋਂ ਆਪਾਂ ਧੋਂਦੇ ਹਾਂ ਤਾਂ ਇਹਦੇ ਅੰਦਰ ਪਾਣੀ ਚਲਿਆ ਜਾਂਦਾ, ਇਸੇ ਕਰਕੇ ਸਾਡਾ ਅਚਾਰ ਖਰਾਬ ਹੁੰਦਾ। ਤੇ ਫਿਰ ਆਪਾਂ ਸੋਚਦੇ ਹਾਂ ਵੀ ਸਾਡੇ ਹੱਥਾਂ ਦਾ ਅਚਾਰ ਨਹੀਂ ਰਹਿੰਦਾ, ਕੋਈ ਨਾ ਕੋਈ ਕਾਰਨ ਹੁੰਦਾ, ਆਪਾਂ ਗਲਤੀ ਕਰ ਬੈਠਦੇ ਹਾਂ। ਤੇ ਅਚਾਰ ਜਿਹੜੀਆਂ ਆਪਣੀਆਂ ਮਿਰਚਾਂ ਨੇ, ਆਪਾਂ ਇਹਨੂੰ ਘੱਟੋ ਘੱਟ 2-3 ਘੰਟੇ ਪੱਖੇ ਦੇ ਥੱਲੇ ਸੁਕਾ ਲਿਆ। ਕਦੇ ਵੀ ਜਿਹੜੀਆਂ ਮਿਰਚਾਂ ਨੇ ਇਹਨੂੰ ਆਪਾਂ ਧੁੱਪੇ ਨਹੀਂ ਪਾਉਣਾ। ਤੇ ਹੁਣ ਮੰਮੀ ਇਹਨਾਂ ਦੀਆਂ ਸਾਰੀਆਂ ਦੀਆਂ ਡੰਡੀਆਂ ਡੁੰਗ ਦੇਣਗੇ ਤੇ ਜਿਹੜੀਆਂ ਦੇ ਵਿੱਚ ਡੰਡੀ ਨਹੀਂ ਹੈਗੀ ਉਹਨੂੰ ਬਾਹਰ ਕੱਢੀ ਜਾਣਗੇ, ਉਹਨੂੰ ਆਪਾਂ ਸਬਜ਼ੀ ਵਗੈਰਾ ਦੇ ਵਿੱਚ ਵਰਤ ਲਾਂਗੇ। ਡੁੰਗ ਕੇ ਸਾਰੀਆਂ ਮਿਰਚਾਂ ਮੰਮੀ ਤਿਆਰ ਕਰ ਦੇਣਗੇ। ਤੇ ਇਹ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ ਹੁੰਦਾ ਵੀ ਟੁੱਟੀ ਹੋਈ ਡੰਡੀ ਵਾਲੀ ਮਿਰਚ ਆ ਜਿਹੜੀ ਅਚਾਰ 'ਚ ਕਦੇ ਨਹੀਂ ਪਾਉਣੀ। ਤੇ ਮਿਰਚਾਂ ਨੂੰ ਹਮੇਸ਼ਾ ਆਪਾਂ ਡੰਡੀਆਂ ਸਮੇਤ ਧੋਣਾ, ਡੁੰਗ ਕੇ ਕਦੇ ਵੀ ਮਿਰਚਾਂ ਨਹੀਂ ਧੋਣੀਆਂ, ਵੀ ਮਤਲਬ ਡੰਡੀ ਤੋੜ ਕੇ ਮਿਰਚ ਨਹੀਂ ਧੋਣੀ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਨਿੱਕੀਆਂ ਨਿੱਕੀਆਂ ਦਾ। ਲਓ ਜੀ, ਸਾਰੀਆਂ ਮਿਰਚਾਂ ਮੰਮੀ ਨੇ ਡੁੰਗਤੀਆਂ ਤੇ ਹੁਣ ਮੈਂ ਇਹਦੇ ਵਿੱਚੋਂ ਪੱਕੀਆਂ ਪੱਕੀਆਂ ਮਿਰਚਾਂ ਨੇ ਜਿਹੜੀਆਂ ਉਹਨਾਂ ਨੂੰ ਚੀਰਾ ਲਾਉਂਗੀ ਤੇ ਇਹਨੂੰ ਆਪਾਂ ਧੁਰ ਤੱਕ ਚੀਰਾ ਲਾਵਾਂਗੇ। ਤੁਸੀਂ ਚਾਹੋ ਤਾਂ ਇੱਕ ਮਿਰਚ ਦੇ ਦੋ ਪੀਸ ਵੀ ਕਰ ਸਕਦੇ ਹੋ, ਸਿੱਧੀ ਤੋੜ ਸਕਦੇ ਹੋ ਵਿਚਾਲੋਂ। ਤੇ ਜਿਨ੍ਹਾਂ ਦੇ ਹੱਥ ਸੜਦੇ ਨੇ ਜੀ, ਤੁਸੀਂ ਤੋੜ ਲਿਓ, ਕੋਈ ਪ੍ਰੋਬਲਮ ਨਹੀਂ ਹੈਗੀ, ਉਹਦੇ ਵਿੱਚ ਵੀ ਜਿਹੜਾ ਮਸਾਲਾ ਅੰਦਰ ਤੱਕ ਜਾਊਗਾ। ਇਹਨੂੰ ਆਪਾਂ ਇਸੇ ਤਰੀਕੇ ਦੇ ਨਾਲ ਧੁਰ ਤੱਕ ਕੱਟ ਕੇ ਤਿਆਰ ਕਰ ਲਾਂਗੇ। ਬਿਲਕੁਲ ਵੀ ਔਖਾ ਨਹੀਂ ਹੈਗਾ ਅਚਾਰ, ਸਾਰਾ 5-7 ਮਿੰਟਾਂ ਦੇ ਵਿੱਚ ਹੀ ਜਿਹੜਾ ਅਚਾਰ ਆਪਣਾ ਬਣ ਕੇ ਤਿਆਰ ਹੋ ਜਾਊਗਾ। ਸਾਰੀਆਂ ਮਿਰਚਾਂ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਕੱਟਾਂਗੇ, ਪੂਰਾ ਅੰਦਰ ਤੱਕ ਚੀਰਾ ਜਾਣਾ ਚਾਹੀਦਾ। ਇਹ ਨਾ ਹੋਵੇ ਵੀ ਤੁਸੀਂ ਥੋੜ੍ਹੀ ਜਿਹੀ ਮਿਰਚ ਨੂੰ ਕੱਟ ਕੇ ਛੱਡ ਦਿਓ। ਤੁਸੀਂ ਦੋ ਪੀਸ ਵੀ ਕਰ ਸਕਦੇ ਹੋ। ਮੈਂ ਤੁਹਾਨੂੰ ਇੱਥੇ ਦੱਸਿਆ ਵੀ ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਵਿਚਾਲੋਂ ਤੋੜ ਸਕਦੇ ਹੋ, ਜਿਵੇਂ ਤੁਹਾਨੂੰ ਸੈੱਟ ਲੱਗਦਾ ਤੁਸੀਂ ਉਵੇਂ ਕਰ ਲਿਓ। ਤੇ ਆਪਾਂ ਅਚਾਰ ਜਿਹੜਾ ਇਕੱਠਾ ਪਾ ਕੇ ਰੱਖਦੇ ਹੁੰਦੇ ਆ, ਹਾਲੇ ਮੇਰੇ ਕੋਲ ਇਹ ਮਿਰਚਾਂ ਘੱਟ ਸੀਗੀਆਂ, ਫਿਰ ਆਪਾਂ 2-3 ਕਿਲੋ ਇਕੱਠਾ ਪਾ ਕੇ ਰੱਖਾਂਗੇ ਸਰਦੀ ਵਾਸਤੇ। ਸਾਲ ਦੇ ਵਿੱਚ ਦੋ ਵਾਰੀ ਅਚਾਰ ਪਾਈਦਾ, ਇੱਕ ਵਾਰੀ ਪਾਈਦਾ ਜੀ ਫੱਗਣ ਚੇਤ ਦੇ ਵਿੱਚ, ਉਦੋਂ ਵੀ ਮਿਰਚਾਂ ਕਾਫੀ ਜ਼ਿਆਦਾ ਵਧੀਆ ਆ ਜਾਂਦੀਆਂ ਨੇ। ਜਨਵਰੀ ਦੇ ਵਿੱਚ, ਜਨਵਰੀ ਫਰਵਰੀ ਦੇ ਵਿੱਚ ਜਦੋਂ ਵੀ ਪੱਕੀ ਮਿਰਚ ਮਿਲੇ ਆਪਾਂ ਉਦੋਂ ਅਚਾਰ ਬਣਾਈਦਾ ਹੁੰਦਾ।
ਲੋ ਜੀ, ਕੁਛ ਕੁ ਕੱਚੀਆਂ ਮਿਰਚਾਂ ਸੀ ਆਪਾਂ ਕੱਢ ਕੇ ਰੱਖ ਲਈਆਂ, ਕੁਛ ਲਾਲ ਸੀਗੀਆਂ। ਅੱਜ ਆਪਾਂ ਕੱਲੀ ਹਰੀ ਮਿਰਚ ਦਾ ਅਚਾਰ ਪਾਵਾਂਗੇ। ਤਕਰੀਬਨ ਪੌਣਾ ਕੁ ਕਿਲੋ ਹੋਊਗੀ ਇਹ ਮਿਰਚ, ਅੱਧਾ ਕਿਲੋ ਲਾ ਲਓ, ਪੌਣਾ ਕਿਲੋ ਲਾ ਲਓ, ਉਹਦੇ ਹਿਸਾਬ ਨਾਲ ਮੈਂ ਮਸਾਲੇ ਪਾਉਂਗੀ। ਮੈਂ ਨਹੀਂ ਨਾਪੀਆਂ ਸੀ ਮਿਰਚਾਂ। 2-1.5 ਚਮਚਾ ਇਹ ਲਿਆ ਮੈਂ ਸੁੱਕਾ ਧਨੀਆ, ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਜਿਹੜਾ ਮਿਰਚ ਦਾ ਅਚਾਰ ਆ ਬਹੁਤ ਜ਼ਿਆਦਾ ਸਵਾਦ ਬਣਦਾ। ਬਾਕੀ ਇਹ ਆਪਣੇ ਗੈਸ ਵਗੈਰਾ ਨਹੀਂ ਹੋਣ ਦਿੰਦੇ। ਮਸਾਲੇ ਤੁਸੀਂ ਜ਼ਰੂਰ ਪਾਉਣੇ ਨੇ ਅਚਾਰ ਦੇ ਵਿੱਚ। ਵੈਸੇ ਮੈਂ ਸਾਰਾ ਦਿਨ ਕਹਿੰਦੀ ਆ ਵੀ ਬਹੁਤੇ ਮਸਾਲੇ ਨਾ ਖਾਇਆ ਕਰੋ, ਪਰ ਅਚਾਰ ਆ ਜਿਹੜਾ ਬਿਨਾਂ ਮਸਾਲਿਆਂ ਤੋਂ ਕਦੇ ਨਾ ਪਾਇਆ ਕਰੋ। ਲੋ ਜੀ, ਇੱਕ ਚਮਚਾ ਆਪਾਂ ਪਾਇਆ ਸੀ ਜੀਰੇ ਦਾ, 2 ਚਮਚੇ ਪਾਤੇ ਮੈਂ ਰਾਈ ਦੇ। ਰਾਈ ਨਾਲ ਜਿਹੜੀ ਮਿਰਚ ਆ ਥੋੜ੍ਹੀ ਜਿਹੀ ਖੱਟੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਮੇਰੇ ਕੋਲੇ ਕਲੌਂਜੀ ਆ, ਮੇਥੇ ਆ ਤੇ ਥੋੜ੍ਹੀ ਜਿਹੀ ਸੌਂਫ ਆ, ਰਲੀ ਹੋਈ ਆ। ਇਹਨੂੰ ਆਪਾਂ ਵਿੱਚ ਨਹੀਂ ਰਗੜਾਂਗੇ, ਕਿਉਂਕਿ ਜੇ ਮੇਥੇ ਆਪਾਂ ਵਿੱਚ ਰਗੜ ਦਈਏ ਤਾਂ ਥੋੜ੍ਹਾ ਜਿਹਾ ਕਸੈਲਾਪਣ ਆ ਜਾਂਦਾ, ਫਿਰ ਆਪਣਾ ਜਿਹੜਾ ਪਰਿਵਾਰ ਆ ਉਹ ਅਚਾਰ ਨੂੰ ਨਹੀਂ ਖਾਂਦਾ। ਮੈਂ ਇਹਨੂੰ ਹਮੇਸ਼ਾ ਸਾਬਤਾ ਹੀ ਪਾਉਣੀ ਹੁੰਦੀ ਹਾਂ। ਤੁਸੀਂ ਚਾਹੋ ਤਾਂ ਇਹਨੂੰ ਵੀ ਵਿੱਚ ਕੁੱਟ ਸਕਦੇ ਹੋ। ਕਿਸੇ ਵੀ ਮਸਾਲੇ ਨੂੰ ਬਰੀਕ ਨਹੀਂ ਕਰਨਾ, ਮੋਟਾ ਮੋਟਾ ਹੀ ਕੁੱਟਣਾ ਆਪਾਂ। ਕੁੰਡੇ ਦੇ ਵਿੱਚ ਕੁੱਟਿਆ, ਤੁਸੀਂ ਮਿਕਸੀ ਵਗੈਰਾ ਦੇ ਵਿੱਚ ਵੀ ਕੁੱਟ ਸਕਦੇ ਹੋ। ਤੁਸੀਂ ਚਾਹੋ ਇਹਨੂੰ ਹਲਕਾ ਜਿਹਾ ਸੇਕ ਵੀ ਲਵਾ ਸਕਦੇ ਹੋ, ਪਰ ਮੈਂ ਇਹਨੂੰ ਇਦਾਂ ਹੀ ਪਾਉਣੀ ਹੁੰਦੀ ਹਾਂ ਕੱਚਾ ਹੀ, ਕਿਉਂਕਿ ਮੈਨੂੰ ਕੱਚੇ ਮਸਾਲੇ ਪਸੰਦ ਨੇ ਅਚਾਰ ਦੇ ਵਿੱਚ। ਤੇ ਆਪਾਂ ਗੱਲ ਕਰ ਰਹੇ ਹਾਂ ਮਸਾਲਿਆਂ ਦੀ। ਮਸਾਲੇ ਅਚਾਰ ਦੇ ਵਿੱਚ ਜ਼ਰੂਰ ਪਾਇਆ ਕਰੋ। ਜੇ ਆਪਾਂ ਅਚਾਰ ਖਾਣਾ ਤਾਂ ਸਿਰਫ ਆਪਾਂ ਮਸਾਲਿਆਂ ਵਾਲਾ ਅਚਾਰ ਹੀ ਖਾ ਸਕਦੇ ਹਾਂ, ਇਹੀ ਸਾਡੀ ਸਿਹਤ ਵਾਸਤੇ ਚੰਗਾ ਹੁੰਦਾ। ਸਿੰਪਲ ਅਚਾਰ ਨਾ ਪਾਇਆ ਕਰੋ। ਲੋ ਜੀ, ਸਾਰੇ ਮਸਾਲੇ ਚੱਕ ਕੇ ਆਪਾਂ ਥਾਲ ਦੇ ਵਿੱਚ ਪਾ ਲਏ ਸੀ, ਜਿਹਦੇ 'ਚ ਆਪਣੀਆਂ ਮਿਰਚਾਂ ਸੀ। ਤੇ ਇੱਥੇ ਮੈਂ ਪਾਇਆ ਸਿਰਫ ਇੱਕ ਚਮਚਾ ਹਲਦੀ ਦਾ। ਹਲਦੀ ਬਿਲਕੁਲ ਵੀ ਜ਼ਿਆਦਾ ਨਹੀਂ ਪਾਉਣੀ, ਮੈਂ ਤੁਹਾਨੂੰ ਉਹ ਵੀ ਐਕਸਪਲੇਨ ਕਰੂੰਗੀ। ਤੇ ਉਸ ਤੋਂ ਬਾਅਦ ਆਪਾਂ ਪਾ ਲਏ ਜੀ ਤਕਰੀਬਨ 2.5 ਚਮਚੇ ਮੈਂ ਲੂਣ ਦੇ ਪਾਏ ਨੇ। ਲੂਣ ਦੇ ਸਿਰ 'ਤੇ ਜਿਹੜਾ ਇਹ ਅਚਾਰ ਟਿਕੂਗਾ, ਕਿਉਂਕਿ ਆਪਾਂ ਇਹਦੇ ਵਿੱਚ ਨਹੀਂ ਪਾਉਂਦੇ, ਤੇਲ ਵਗੈਰਾ ਨਹੀਂ ਪਾਉਂਦੇ। ਤੁਸੀਂ ਚਾਹੋ ਇੱਥੇ ਥੋੜ੍ਹਾ ਜਿਹਾ ਤੇਲ ਪਾ ਸਕਦੇ ਹੋ, ਪਰ ਆਪਾਂ ਜਿਹੜਾ ਅਚਾਰ ਦੇ ਵਿੱਚ ਤੇਲ ਨਹੀਂ ਪਾਉਂਦੇ। ਗੱਲ ਆਪਾਂ ਕਰਦੇ ਹਾਂ ਜੀ ਹਲਦੀ ਦੀ। ਜਿਹੜੀਆਂ ਮਿਰਚਾਂ ਘੁਲ ਜਾਂਦੀਆਂ ਨੇ, ਪੱਤ ਅਲੱਗ ਹੋ ਜਾਂਦੇ ਨੇ, ਮਿਰਚ ਦਾ ਜਿਹੜਾ ਗੁੱਦਾ ਉਹ ਅਲੱਗ ਹੋ ਜਾਂਦਾ, ਘੁਲਿਆ ਜਾ ਅਚਾਰ, ਉਹਦਾ ਕਾਰਨ ਹੁੰਦਾ ਵੀ ਅਚਾਰ ਦੇ ਵਿੱਚ ਤੁਸੀਂ ਹਲਦੀ ਜ਼ਿਆਦਾ ਪਾ ਦਿੰਦੇ ਹੋ, ਜਿਹੜੀਆਂ ਮਿਰਚਾਂ ਨੇ ਉਹ ਬੈਠ ਜਾਂਦੀਆਂ ਨੇ। ਸੋ ਮਿਰਚ ਦੇ ਅਚਾਰ ਵਿੱਚ ਬਿਲਕੁਲ ਵੀ ਹਲਦੀ ਜ਼ਿਆਦਾ ਨਹੀਂ ਪਾਉਣੀ, ਹਲਦੀ ਥੋੜ੍ਹੀ ਜਿਹੀ ਘੱਟ ਹੀ ਰੱਖਿਆ ਕਰੋ, ਫਿਰ ਜਿਹੜੀ ਮਿਰਚ ਆ ਤੁਹਾਡੀ ਖੜੀ ਖੜੀ ਰਹਿੰਦੀ ਆ। ਲੋ ਜੀ, ਚੰਗੀ ਤਰ੍ਹਾਂ ਆਪਾਂ ਰਲਾ ਲੈਣਾ, ਕੋਈ ਆਪਾਂ ਕੱਲੀ ਕੱਲੀ ਮਿਰਚ ਦੇ ਵਿੱਚ ਨਮਕ ਨਹੀਂ ਭਰਨਾ। ਇੱਥੇ ਮੈਂ ਥੋੜ੍ਹਾ ਜਿਹਾ ਪਹਿਲਾਂ ਹੱਥਾਂ ਨੂੰ ਸਰੋਂ ਦਾ ਤੇਲ ਲਾਇਆ ਹੋਇਆ ਸੀ। ਜਿੰਨਾ ਭੈਣਾਂ ਦੇ ਹੱਥ ਸੜਦੇ ਨੇ, ਮੈਂ ਕੱਟਣ ਵੇਲੇ ਵੀ ਲਾਇਆ ਸੀ, ਹੁਣ ਵੀ ਲਾਇਆ। ਇਹ ਸਭ ਤੋਂ ਵਧੀਆ ਤਰੀਕਾ, ਤੁਸੀਂ ਪਹਿਲਾਂ ਹੱਥਾਂ ਨੂੰ ਸਰੋਂ ਦਾ ਤੇਲ ਲਾ ਲਿਆ ਕਰੋ, ਬਿਲਕੁਲ ਵੀ ਜਿਹੜੇ ਤੁਹਾਡੇ ਹੱਥ ਆ ਸੜਦੇ ਨਹੀਂ। ਮੇਰੇ ਵੀ ਬਹੁਤ ਜ਼ਿਆਦਾ ਸੜਦੇ ਨੇ ਹੱਥ, ਤੇ ਫਿਰ ਤੁਹਾਡੇ ਹੱਥ ਬਿਲਕੁਲ ਨਹੀਂ ਸੜਨੇ। ਦੇਸੀ ਘਿਓ ਵੀ ਲਾ ਸਕਦੇ ਹੋ, ਸਰੋਂ ਦਾ ਤੇਲ ਵੀ ਲਾ ਸਕਦੇ ਹੋ। ਲੋ ਜੀ, ਸਾਰੀ ਡੱਬੀ ਆਪਾਂ ਜਿਹੜੀ ਚੰਗੀ ਤਰ੍ਹਾਂ ਦੱਬ ਦੱਬ ਕੇ ਭਰ ਲੈਣੀ ਆ। ਛੋਟਾ ਭਾਂਡਾ ਲੈਣਾ ਜਿਹਦੇ ਵਿੱਚ ਤੁਸੀਂ ਅਚਾਰ ਨੂੰ ਦੱਬ ਦੱਬ ਕੇ ਭਰ ਸਕੋ। ਉਹਦਾ ਕਾਰਨ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਮਿਰਚ ਜਿਹੜੀ ਬੈਠ ਜਾਂਦੀ ਆ, ਉਹ ਘੁਲੀ ਹੋ ਜਾਂਦੀ ਆ। ਉਹਦਾ ਕਾਰਨ ਇਹੀ ਹੁੰਦਾ ਵੀ ਤੁਸੀਂ ਖੁੱਲੇ ਭਾਂਡੇ ਦੇ ਵਿੱਚ ਪਾ ਲੈਂਦੇ ਹੋ, ਹਲਦੀ ਜ਼ਿਆਦਾ ਪਾ ਲੈਂਦੇ ਹੋ, ਮਿਰਚਾਂ ਨੂੰ ਜ਼ਿਆਦਾ ਤੁਸੀਂ ਘੋਟੀ ਜਾਂਦੇ ਹੋ, ਹਿਲਾਈ ਜਾਂਦੇ ਹੋ, ਤਾਂ ਫਿਰ ਉਹ ਥੱਲਿਓਂ ਗਲੀਆਂ ਜਿਹੀਆਂ ਮਿਰਚਾਂ ਰਹਿ ਜਾਂਦੀਆਂ ਨੇ, ਜਿਹੜਾ ਦੇਖਣ ਦੇ ਵਿੱਚ ਵੀ ਵਧੀਆ ਨਹੀਂ ਲੱਗਦਾ ਤੇ ਖਾਣ 'ਚੋਂ ਬਿਲਕੁਲ ਨਹੀਂ ਸਵਾਦ ਹੁੰਦੀਆਂ, ਕਿਉਂਕਿ ਪੱਤ ਅਲੱਗ ਹੋ ਜਾਂਦਾ, ਮਸਾਲਾ ਅਲੱਗ ਹੋ ਜਾਂਦਾ।
ਲਓ ਜੀ, ਪਹਿਲਾਂ ਆਪਾਂ ਮਿਰਚਾਂ ਪਾ ਲਈਆਂ ਸੀ। ਤੁਸੀਂ ਚਾਹੋ ਤਾਂ ਵਿਚਾਲਦੀ ਵੀ ਮਸਾਲਾ ਪਾ ਸਕਦੇ ਹੋ, ਪਰ ਮੈਂ ਜਿਹੜਾ ਬਚਿਆ ਮਸਾਲਾ ਸਾਰੇ ਨੂੰ ਉੱਤੇ ਪਾਉਂਦੀ ਹੁੰਦੀ ਹਾਂ। ਇਹਦਾ ਕਾਰਨ ਹੁੰਦਾ ਵੀ ਥੱਲੇ ਮਸਾਲਾ ਚਲਿਆ ਜਾਂਦਾ, ਥੱਲੇ ਤੋਂ ਮਸਾਲਾ ਉੱਪਰ ਲੈ ਕੇ ਆਉਣਾ ਔਖਾ ਹੋ ਜਾਂਦਾ। ਜਿਹੜਾ ਸਾਰਾ ਲੂਣ ਹਲਦੀ ਆ, ਮੈਂ ਇਹਨੂੰ ਉੱਤੇ ਪਾ ਦੂੰਗੀ। ਇਹਦੇ ਨਾਲ ਜਿਹੜਾ ਅਚਾਰ ਆ ਬਿਲਕੁਲ ਖਰਾਬ ਨਹੀਂ ਹੁੰਦਾ ਜੇ ਤੁਸੀਂ ਉੱਤੇ ਪਾਉਂਦੇ ਹੋ। ਤੇ ਅਚਾਰ ਹਮੇਸ਼ਾ ਦੱਬ ਦੱਬ ਕੇ ਛੋਟੇ ਬਰਤਨ ਦੇ ਵਿੱਚ ਪਾਉਣਾ। ਜਦੋਂ ਆਪਾਂ 2-3 ਕਿਲੋ ਮਿਰਚਾਂ ਪਾਉਂਦੇ ਆ, ਉਹ ਵੀ ਆਪਾਂ ਬਰਤਨ ਰੱਖਿਆ ਹੋਇਆ ਸਪੈਸ਼ਲ ਵੀ ਇਸੇ ਦੇ ਵਿੱਚ ਇੰਨੀਆਂ ਮਿਰਚਾਂ ਪੈ ਜਾਣਗੀਆਂ। ਤੇ ਆਪਾਂ ਪਹਿਲਾਂ ਵੀ ਤੁਹਾਨੂੰ ਵੀਡੀਓ ਦਿੱਤੀ ਹੋਈ ਆ। ਲਓ ਜੀ, ਆਪਾਂ ਪਾਵਾਂਗੇ ਸਿਰਕਾ। ਜਿਹੜੇ ਭੈਣ ਭਰਾ ਸਿਰਕੇ ਦਾ ਸਵਾਦ ਪਸੰਦ ਨਹੀਂ ਕਰਦੇ, ਜਿੰਨਾ ਮੈਂ ਸਿਰਕਾ ਲਿਆ, ਮੈਂ ਕੌਲੀ ਦਾ ਚੌਥਾ ਹਿੱਸਾ ਲਿਆ ਜਿਹੜਾ ਸਿਰਕੇ ਦਾ, ਤੇ ਇੰਨਾ ਤੁਸੀਂ ਨਿੰਬੂ ਦਾ ਰਸ ਪਾ ਦੇਣਾ ਉੱਤੇ। ਨਿੰਬੂ ਨਿਚੋੜ ਕੇ ਉਹਦਾ ਰਸ ਤੁਸੀਂ ਉੱਤੇ ਪਾ ਦਿਓ। ਉਹਦੇ ਨਾਲ ਵੀ ਜਿਹੜਾ ਅਚਾਰ ਆ ਬਿਲਕੁਲ ਖਰਾਬ ਨਹੀਂ ਹੋਣਾ ਤੁਹਾਡਾ। ਤੇ ਅਚਾਰ ਹਮੇਸ਼ਾ ਦੱਬ ਦੱਬ ਕੇ ਪਾਉਣਾ। ਜਿਹੜੇ ਤੁਹਾਡੇ ਬਰਤਨ ਆ, ਉਹਨੂੰ ਵੀ ਧੁੱਪ ਲਵਾਈ ਹੋਣੀ ਚਾਹੀਦੀ ਹੈ। ਜਿਵੇਂ ਹੁਣ ਜਿਹਦੇ ਸ਼ੀਸ਼ੀ ਦੇ ਵਿੱਚ ਮੈਂ ਅਚਾਰ ਪਾਇਆ ਕੱਚ ਦੀ 'ਚ, ਮੈਂ ਇਹਨੂੰ ਪੂਰਾ ਦਿਨ ਧੋ ਕੇ ਧੁੱਪ ਲਵਾਤੀ ਸੀ। ਜਿਹੜੇ ਤੁਹਾਡੇ ਹੱਥ ਆ, ਉਹ ਚੰਗੀ ਤਰ੍ਹਾਂ ਸੁੱਕੇ ਹੋਣੇ ਚਾਹੀਦੇ ਆ, ਮਿਰਚਾਂ ਕੱਟਣ ਵੇਲੇ ਵੀ, ਅਚਾਰ ਪਾਉਣ ਵੇਲੇ ਵੀ। ਜਿਹੜਾ ਤੁਹਾਡਾ ਬਰਤਨ ਆ ਜਿਹਦੇ 'ਚ ਤੁਸੀਂ ਕੱਟ ਕੇ ਮਿਰਚਾਂ ਰੱਖੀਆਂ, ਸਾਰੇ ਬਰਤਨਾਂ ਦਾ ਤੁਸੀਂ ਖਿਆਲ ਰੱਖਣਾ, ਸਾਰੇ ਸੁੱਕੇ ਹੋਣੇ ਚਾਹੀਦੇ ਨੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ। ਲਓ ਜੀ, ਇਹ ਦੂਜਾ ਦਿਨ ਆ ਤੇ ਆਪਾਂ ਅਚਾਰ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੰਨਾ ਸੋਹਣਾ ਪੀਲਾ ਪੀਲਾ ਜਿਹੜਾ ਅਚਾਰ ਬਣ ਗਿਆ ਆਪਣਾ। ਮੈਂ ਢੱਕਣ ਖੋਲ੍ਹ ਕੇ ਦੇਖਿਆ ਸੀ, ਹਾਲੇ ਉੱਤੇ ਮਸਾਲਾ ਹੀ ਆ, ਜਿਹੜਾ ਲੂਣ ਆ ਸਾਰਾ ਥੱਲੇ ਚਲਿਆ ਗਿਆ, ਉੱਤੇ ਬੀਜ ਰਹਿ ਗਏ ਸੀ ਮਿਰਚਾਂ ਦੇ। ਤੇ ਤੁਸੀਂ ਇਹਨੂੰ ਆਪਣੀ ਸੈਲਫ ਦੇ ਉੱਤੇ ਰੱਖਣਾ ਜਿੱਥੇ ਤੁਸੀਂ ਸਾਰਾ ਦਿਨ ਕੰਮ ਧੰਦਾ ਕਰਦੇ ਹੋ ਰਸੋਈ ਦੇ ਵਿੱਚ, ਤੇ ਇਹਨੂੰ ਤੁਰੇ ਫਿਰਦਿਆਂ ਨੇ ਦੋ ਤਿੰਨ ਵਾਰੀ ਹਿਲਾ ਦੇਣਾ। ਕੋਈ ਇਹਦੇ ਵਿੱਚ ਚਮਚਾ ਵਗੈਰਾ ਮਾਰਨ ਦੀ ਲੋੜ ਨਹੀਂ, ਬਸ ਇਸੇ ਤਰੀਕੇ ਨਾਲ ਹਿਲਾ ਦੇਣਾ। ਤੀਜੇ ਦਿਨ ਜਿਹੜਾ ਅਚਾਰ ਆ ਤੁਹਾਡਾ ਖਾਣ ਵਾਲਾ ਤਿਆਰ ਹੋ ਜਾਊਗਾ। ਤੇ ਤੁਸੀਂ ਇਹਨੂੰ ਉਲਟਾ ਕਰਕੇ ਵੀ ਰੱਖ ਸਕਦੇ ਹੋ ਵੀ ਸਿਰਕਾ ਵਗੈਰਾ ਸਾਰਾ ਥੱਲੇ ਆ ਜੇ। ਲਓ ਜੀ, ਦੇਖ ਲਓ ਕਿੰਨਾ ਜ਼ਿਆਦਾ ਵਧੀਆ ਆਪਣਾ ਅਚਾਰ ਆ, ਤੀਜੇ ਦਿਨ ਇਹ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਜ਼ਰੂਰ ਬਣਾਇਓ, ਸਾਰਾ ਟਾਈਮ ਇਹ ਇਦਾਂ ਹੀ ਰਹੂਗਾ, ਕਦੇ ਵੀ ਇਹਨੇ ਖਰਾਬ ਨਹੀਂ ਹੋਣਾ, ਇਹ ਖਤਮ ਹੋ ਜਾਊਗਾ ਪਰ ਅਚਾਰ ਆ ਜਿਹੜਾ ਖਰਾਬ ਨਹੀਂ ਹੋਊਗਾ। ਮੈਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਅਚਾਰ ਦੀ ਅਪਡੇਟ ਦਿੰਦੀ ਰਹੂੰਗੀ। ਤੁਸੀਂ ਮੈਨੂੰ ਕਦੋਂ ਵੀ ਕਮੈਂਟ ਕਰਕੇ ਕਿਸੇ ਵੀ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਵੀ ਤੁਸੀਂ ਸਾਨੂੰ ਉਹ ਅਚਾਰ ਦਿਖਾ ਦਿਓ, ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਅਚਾਰ ਦਿਖਾਉਂਦੇ ਰਹੀਏ। ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੈਂ ਤੁਹਾਨੂੰ ਰੀਅਲ ਵੀਡੀਓ ਦੇਵਾਂ, ਜੋ ਸਹੀ ਆ, ਸੱਚ ਆ, ਮੈਂ ਤੁਹਾਨੂੰ ਉਹ ਵੀਡੀਓ ਦੇਵਾਂ। ਮੈਂ ਪਹਿਲਾਂ ਖੋਏ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਕਿਹਾ ਸੀ ਵੀ ਕਦੇ ਵੀ ਉੱਪਰ ਖੋਏ ਦੇ ਵਿੱਚ ਖੰਡ ਨਾ ਪਾਇਓ, ਸਾਰਾ ਖੋਆ ਖਰਾਬ ਕਰ ਲਓਗੇ। ਤੇ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਕੀਤਾ ਸੀ ਤੇ ਅੱਜ ਵੀ ਆਪਾਂ ਤੁਹਾਨੂੰ ਕਲੀਅਰ ਕੀਤਾ ਵੀ ਬਿਲਕੁਲ ਅਚਾਰ ਖਰਾਬ ਨਹੀਂ ਹੋਣਾ, ਇਸੇ ਤਰੀਕੇ ਨਾਲ ਪਾਇਓ।
ਕਿਉਂਕਿ ਮੈਂ ਨਹੀਂ ਚਾਹੁੰਦੀ ਹੁੰਦੀ ਵੀ ਜਿਹੜਾ ਤੁਹਾਡਾ ਕੋਈ ਵੀ ਰੈਸਪੀ ਆ ਖਰਾਬ ਹੋਵੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।